ਬੰਦ ਬੰਦ ਕਟਾਉਣਾ ਮਨਜ਼ੂਰ ਆ, ਪਰ ਮੈਂ ਕੇਸ ਨਹੀਂ ਕਟਾਉਣੇ। ਇੱਥੋਂ ਸ਼ੁਰੂ ਕਰਾਇਆ ਉਹਨੇ। ਜਦੋਂ ਕੱਟਣ ਲੱਗੇ, ਇੱਥੋਂ ਕੱਟਣ ਲੱਗੇ, ਉਹ ਕਹਿੰਦਾ ਗਲਤ ਹੋਣ ਲੱਗਾ, ਤੁਸੀਂ ਬੰਦ ਬੰਦ ਕਿਹਾ, ਇੱਥੋਂ ਬੰਦ ਆ ਬੰਦ ਬੰਦ।
ਹਾਂਜੀ।
ਤੇ ਫਿਰ ਹੁਣ ਉਹਨਾਂ ਨੂੰ ਯਾਦ ਕਰਿਆ ਕਰੀਏ, ਜਦੋਂ ਆਪਾਂ ਨਾਈ ਦੀ ਗਾੜੀ ਬਹਿੰਦੇ ਆ ਨਾ, ਜਦੋਂ ਨਾਈ ਕੰਘੀ ਇੱਥੇ ਲਾਉਂਦਾ ਕੈਂਚੀ, ਉਦੋਂ ਉਹਨੂੰ ਯਾਦ ਕਰਿਆ ਕਰੋ ਵੀ ਯਾਰ ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਮਾਵਾਂ ਨੇ ਬੱਚਿਆਂ ਦੇ ਟੋਟੇ ਕਰਵਾਏ, ਗਲਾਂ 'ਚ ਪਵਾ ਲਏ ਸੀ, ਪਰ ਉਹਨਾਂ ਨੇ ਸੀ ਨਹੀਂ ਕੀਤੀ, ਸਿੱਖੀ ਨਹੀਂ ਛੱਡੀ, ਉਹਨਾਂ ਨੇ ਕੇਸ ਨਹੀਂ ਕਟਾਏ।
ਠੀਕ ਹੈ। ਹਾਂਜੀ।
ਠੀਕ ਹੈ।
ਹਾਂਜੀ।
ਐਡਾ ਸੋਹਣੇ ਆਪਾਂ ਬੱਚੇ ਆ ਸਿੱਖਾਂ ਦੇ, ਦਾੜੇ ਕਟਾਉਂਦੇ ਆ ਜਦੋਂ ਮਹਾਰਾਜ, ਉਦੋਂ ਮਹਾਰਾਜ ਕੀ ਸੋਚਦੇ ਹੋਣਗੇ ਆਪਣੇ ਬਾਰੇ? ਹੁਣ ਤੂੰ ਇੱਥੇ ਆਇਆ ਸੇਵਾ ਕਰਨ ਡਿਆ ਹਨਾ, ਕਿੰਨਾ ਅਹ, ਭਾਵਨਾ ਅੰਦਰ ਤਾਂ ਹੀ ਆ ਨਾ।
ਹਾਂਜੀ।
ਇਹ ਨਿਫਲ ਆ ਸੇਵਾ ਆਪਣੀ। ਜੇ ਆਪਾਂ ਗੁਰੂ ਤੋਂ ਦੂਰ ਆ ਨਾ, ਉਹਦੇ ਹੁਕਮ ਤੋਂ ਬਾਹਰ ਆ, ਫਿਰ ਇਹ ਸੇਵਾ ਨਿਫਲ ਆ ਆਪਣੀ, ਕਿਸੇ ਕੰਮ ਦੀ ਨਹੀਂ ਸੇਵਾ ਫਿਰ ਇਹ ਦਿਖਾਵਾ ਹੀ ਆ ਲੋਕਾਂ ਨੂੰ। ਪਹਿਲਾ ਹੁਕਮ ਮਹਾਰਾਜ ਸਾਨੂੰ ਇਹ ਆ ਵੀ ਕੇਸ ਰੱਖਣੇ ਆ, ਠੀਕ ਆ, ਤੇ ਅੰਮ੍ਰਿਤ ਛਕਣਾ, ਉਸ ਤੋਂ ਅਗਲੇ ਕੰਮ ਸਾਰੇ ਆ।
ਹਾਂਜੀ।
ਚਲੋ ਬਾਣਾ ਉਸ ਤੋਂ ਵੱਡੀ ਅਵਸਥਾ ਵਾ, ਆਪਾਂ ਕਿਰਤੀ ਆ, ਚਲੋ ਗ੍ਰਸਤੀ ਆ, ਦੁਬਾਰਾ ਬਾਣਾ ਨਹੀਂ ਪੈਂਦਾ, ਜਦੋਂ ਸਮਾਂ ਹੋਊ ਮੈਂ ਤਾਂ ਹੁਕਮ ਕਰੂ ਬਾਣਾ ਵੀ ਮਹਾਰਾਜ ਪਵਾ ਦੇਣਗੇ, ਪਰ ਪਹਿਲਾਂ ਆਪਾਂ ਅੰਮ੍ਰਿਤ ਛਕੀਏ। ਹੁਣ ਅਗਲੀ ਵਾਰੀ ਮਿਲਣਾ ਵਾ ਤਾਂ ਦਾੜਾ ਪ੍ਰਕਾਸ਼ ਹੋਣਾ ਚਾਹੀਦਾ ਤੇਰਾ, ਨਹੀਂ ਤੇ ਫਿਰ ਆਹ ਵੇਖ ਲਾ, ਆਹ ਦਿਖਦੀ ਆ ਨਾ, ਹੁਣ ਮੈਂ ਤਾਰ ਲਵਾ ਲਈ ਇੱਧਰਲੇ ਬੰਨੇ ਤੇ ਇੱਧਰ ਵੀ ਲਵਾ ਲੈਣੀ ਵੀ ਸੱਟ ਘੱਟ ਲੱਗਦੀ ਹੁਣ ਕਈ ਵਾਰੀ।
ਠੀਕ ਹੈ। ਹਾਂਜੀ।
ਪਿਆਰ ਨਾਲ ਪਹਿਲੀ ਵਾਰੀ, ਦੂਜੀ ਵਾਰੀ ਫਿਰ ਭਰਾ ਵੱਡੇ ਆ ਤੇ ਡਾਂਗ ਨਾਲ। ਹੁਣ ਮੇਰਾ ਪੁੱਤ ਸ਼ਾਬਾਸ਼, ਕੇਸ ਰੱਖਣੇ ਚੰਗਾ ਹੁਣ।
ਹਾਂਜੀ।
ਆ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਅਗਲੀ ਵਾਰੀ ਮਿਲਿਆ, ਇਹ ਹੁਣ ਤੇਰੀ ਜ਼ਿੰਮੇਵਾਰੀ ਆ। ਜਦੋਂ ਦਾੜਾ ਕਟਾਉਣ ਲੱਗੇ ਨਾਈ ਦੁਕਾਨ ਜਾਵੇ ਤੇ ਡਾਂਗ ਫੜ ਲੈਣੀ ਤੇ ਮੇਰਾ ਨਾਂ ਲੈ ਕੇ ਮਾਰਨੀ ਆ ਨੇ।
ਹੁਣ ਵੇਖ ਲਾ, ਬਾਬੇ ਨੇ ਕਹਿ ਦਿੱਤਾ ਤੇ ਮੁੜ ਕੇ ਨਾ ਮੈਨੂੰ ਕਹੀਂ।
ਨਹੀਂ ਬਸ ਤੈਨੂੰ ਮੇਰੇ ਵੱਲੋਂ ਆ ਗਿਆ ਪੂਰੀ।
ਠੀਕ ਹੈ।
ਜਦੋਂ ਨਾਈ ਦੁਕਾਨ ਜਾਵੇ ਮੈਨੂੰ ਫੋਨ ਕਰ ਲੈਣਾ ਤੇ ਇਹਨੂੰ
ਫੋਨ ਲੈ ਲਿਓ, ਨਹੀਂ ਲੱਭੂ ਫੋਨ, ਨੰਬਰ ਸਰਚ ਕਰ ਲੈਣਾ।
ਹਾਂਜੀ ਹਾਂਜੀ, ਪਤਾ ਬਾਬੇ ਬਾਬੇ ਦੀ ਵੀਡੀਓ ਵੇਂਦੇ ਰਹਿੰਦੇ ਸੀ।
ਡਾਂਗ ਫੇਰ ਨੰਬਰ ਹੈਗਾ ਇਹਦੇ ਕੋਲ, ਇਹਨੂੰ ਡਾਂਗ ਫੇਰਨੀ ਹੈਗਾ ਜਦੋਂ ਦਾੜੀ ਹੋ ਜਾਵੇ,
ਆ ਵਾਹ ਵਾਹ।
ਠੀਕ ਹੈ।
ਹੱਕ ਨਾ ਫੇਰਨੀ ਆ ਭਰਾ ਨਾਲ। ਚਲੋ ਕਰੋ ਸੇਵਾ।
ਠੀਕ ਹੈ ਜੀ। ਹਾਂ।